ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਸਵਾਗਤ ਕਰਦੀ ਹਾਂ ਤੁਹਾਡਾ lucky and Mannat Kashyap vlog ਦੇ ਵਿੱਚ। ਅੱਜ ਹੈ ਸੰਡੇ ਦਾ ਦਿਨ ਤੇ ਆਪਾਂ ਲੱਗੇ ਹੋਏ ਹਾਂ ਸਵੇਰ ਦੇ। ਤੇ ਕੰਮ ਆਪਾਂ ਕੀ ਕਰ ਰਹੇ ਹਾਂ? ਅੱਜ ਆਪਾਂ ਨੇ ਖੋਲ੍ਹੇ ਹੋਏ ਨੇ ਬੈੱਡ, ਬੈੱਡਾਂ ਦੀ ਸਾਫ਼ ਸਫਾਈ ਕਰ ਰਹੇ ਹਾਂ ਕਿਉਂਕਿ ਬੈੱਡਾਂ ਦੇ ਵਿੱਚ ਚਲੀ ਜਾਂਦੀ ਹੈ ਡਸਟ। ਬੈੱਡਾਂ ਨੂੰ ਆਪਾਂ ਸਾਰਾ ਸਮਾਨ ਕੱਢ ਕੱਢ ਕੇ ਅੱਜ ਸਫਾਈ ਕੀਤੀ ਹੈ ਤੇ ਸਮਾਨ ਦੇ ਨਾਲ ਅੱਜ ਕੁਝ ਯਾਦਾਂ ਪੁਰਾਣੀਆਂ ਵੀ ਤਾਜ਼ੀ ਕੀਤੀਆਂ। ਮੰਨਤ ਨੂੰ ਮਿਲੀ ਆਪਣੀ ਬਚਪਨ ਦੀ ਫੋਟੋ, ਜਿਹੜੀ ਉਸ ਟਾਈਮ ਦੀ ਹੈ ਜਦੋਂ ਉਹ ਪਹਿਲਾਂ ਸਕੂਲ 'ਚ ਪੜ੍ਹਦੀ ਸੀ। ਉਹ ਸਕੂਲ ਹੁਣ ਬੰਦ ਹੋ ਗਿਆ ਤੇ ਜੈਸਪਰ ਸਕੂਲ ਸੀ ਇਹਦਾ। ਤੇ ਇਹਦੀ ਫੋਟੋਆਂ ਦੇਖ ਕੇ ਆਪਾਂ ਹੱਸ ਰਹੇ। ਮੰਨਤ ਦਾ ਖੜਨੇ ਦਾ ਸਟਾਈਲ ਦੇਖੋ, ਇਹ ਆ ਮੰਨਤ ਤੇ ਮੰਨਤ ਦੀ ਫੋਟੋ। ਤੇ ਇਹ ਬੱਚਿਆਂ ਨੂੰ ਮਿਸ ਕਰਦੀ ਹੈ ਮੰਨਤ। ਅੱਧੇ ਬੱਚਿਆਂ ਦਾ ਤਾਂ ਪਤਾ ਨਹੀਂ ਕਿੱਥੇ ਕਿੱਥੇ ਨੇ। ਇੱਕ ਫਰੈਂਡ ਹੈ ਇਹਦੀ, ਇਹ ਮੈਂ ਦਿਖਾਉਂਦੀ ਹਾਂ ਤੁਹਾਨੂੰ। ਇਹ ਉੱਪਰ ਦੋ ਕੁੜੀਆਂ ਖੜੀਆਂ ਨੇ ਸਿਰੇ ਦੇ ਵਿੱਚ, ਇਹ ਦੂਜੇ ਨੰਬਰ ਵਾਲੀ ਹੈ, ਇਹਦਾ ਨਾਂ ਸੀ ਗੁਰਮੀਤ। ਗੁਰਮੀਤ ਤੇ ਇੱਕ ਮਿੰਟ ਖੜੀ ਹੈ, ਇਹ ਲੜਕੀ ਹੈ ਤੇ ਇਹ ਇਹਦੀ ਫਰੈਂਡ ਸੀ ਗੁਰਮੀਤ। ਤੇ ਇਹ ਕਨਿਕਾ, ਇਹ ਬੈਠੀ ਹੈ ਮੰਨਤ। ਤੇ ਇਹਨਾਂ ਦੋਨਾਂ ਨੂੰ ਬਹੁਤ ਮਿਸ ਕਰਦੀ ਹੈ। ਪਤਾ ਨਹੀਂ ਕਿੱਥੇ ਕਿੱਥੇ ਨੇ ਹੁਣ ਤਾਂ ਸਕੂਲਾਂ ਦੇ ਵਿੱਚ ਬੱਚੇ। ਲਾਈਟ ਬੰਦ ਕਰ ਦੇ। ਤੇ ਜੋਬਨ ਲੱਗਿਆ ਹੋਇਆ, ਆਪਣੇ ਖਿਡੌਣੇ ਕੱਢ ਰੱਖੇ ਨੇ ਜੋਬਨ ਨੇ, ਜਿਹੜੇ ਬਚਪਨ ਦੇ ਇਹਦੇ ਛੋਟੇ ਹੁੰਦੇ ਕਾਰਾਂ ਕੂਰਾਂ, ਗੱਡੀਆਂ ਗੁੱਡੀਆਂ ਜਿਹੜੇ ਸੈੱਲਾਂ ਦੇ ਨਾਲ ਚੱਲਦੀਆਂ ਸੀ। ਤੇ ਇਹ ਮੈਂ ਆਪਣੇ ਬਰਤਨ ਕੱਢ ਰੱਖੇ ਨੇ। ਇੱਕ ਬੈੱਡ ਆਪਾਂ ਨੇ ਸਾਫ਼ ਕਰ ਦਿੱਤਾ ਤੇ ਇਹ ਪੂਰਾ ਸਟੀਲ ਦਾ ਡਿਨਰ ਸੈੱਟ ਹੈ ਮੇਰਾ, ਤੇ ਇਹ ਵੀ ਅਜੇ ਬੰਦ ਹੀ ਪਿਆ ਹੈ, ਇਹਦਾ ਯੂਜ਼ ਹੀ ਨਹੀਂ ਕੀਤਾ 13 ਸਾਲ 'ਚ ਆਪਾਂ ਨੇ। ਤੇ ਇੱਧਰ ਇਹ ਖੁੱਲ੍ਹੇ ਬਰਤਨ ਵੀ ਦਿੱਤੇ ਸੀ। ਤੇ ਖੁੱਲ੍ਹੇ ਬਰਤਨਾਂ ਦੇ ਵਿੱਚ ਇਹ ਦੇਖੋ ਜੀ, ਇੱਕ ਚੀਜ਼ ਦਿਖਾਉਂਦੀ ਹਾਂ ਤੁਹਾਨੂੰ। ਇਹ ਹੈ ਜੀ ਦਾਂਤ ਸਾਗ ਕੱਟਣ ਵਾਲਾ। ਦੇਖੋ ਜੀ, ਇਹਦੇ ਜਰ ਲੱਗ ਗਈ ਤੇ ਇਹਨੂੰ ਬਾਹਰ ਕੱਢਦੇ ਹਾਂ, ਪੇਂਟ ਪੂੰਟ ਕਰਾਂਗੇ ਥੋੜ੍ਹਾ ਸਾ ਇਹਦੇ 'ਤੇ। ਤੇ ਇਹਦੇ 'ਤੇ ਲੱਗੇ ਹੋਏ ਨੇ ਸ਼ੀਸ਼ੇ। ਦੇਖੋ ਜੀ, ਇਹ ਸਾਗ ਕੱਟਣ ਵਾਲਾ ਦਾਂਤ ਹੈ। ਇਹ ਮੇਰੇ ਦਾਜ 'ਚ ਦਿੱਤਾ ਗਿਆ ਸੀ ਮੈਨੂੰ ਤੇ ਮੈਂ ਸਾਂਭ ਕੇ ਰੱਖ ਰੱਖਿਆ। ਤੇ ਇੱਕ ਮਸ਼ੀਨ ਵੀ ਦਿੱਤੀ ਸਾਗ ਕੱਟਣ ਵਾਲੀ ਜਿਹੜੀ ਦੂਜੀ ਹੁੰਦੀ ਹੈ, ਤੇ ਹੱਥ ਵਾਲਾ ਦਾਂਤੜਾ ਵੀ ਦਿੱਤਾ ਸੀ। ਤੇ ਇਹਦੇ ਲੱਗੇ ਹੋਏ ਨੇ ਤਿੰਨ ਸ਼ੀਸ਼ੇ ਤੇ ਮੈਨੂੰ ਬਹੁਤ ਸੋਹਣਾ ਲੱਗਦਾ ਸੀ। ਚਲੋ ਜੀ, ਆਪਾਂ ਇਹਨੂੰ ਅੱਜ ਬਾਹਰ ਰੱਖਾਂਗੇ, ਇਹਨੂੰ ਜਰ ਲੱਗ ਰਹੀ ਹੈ, ਇਹਦਾ ਕਰਦੇ ਹਾਂ ਹਿੱਲਾ। ਹਾਂ। ਇਹ ਸਾਨੂੰ ਮੰਨਤ ਦੀ ਕੈਪ ਛੋਟੇ ਹੁੰਦੇ ਦੀ। ਮੰਨਤ, ਸਿਰ ਤੇ ਰੱਖੀਏ। ਕਿੰਨੀ ਛੋਟੀ ਜਿਹੀ ਤੀ ਤੇ ਇਸ ਕੈਪ ਮਿਲੀ ਨਾ ਵਿੱਚ ਕੱਪੜਿਆਂ ਦੇ। ਹੈ, ਅੱਛੀ ਹੈ ਨਾ? अच्छी है ना जोबन, मन्नू की कैप? तेरे सिर पर भी नहीं आनी।
ਇਹ ਪੁਰਾਣੀ ਪਿਕਚਰ।
ਅਸੀਂ ਨੇ ਬਣਾਈ ਹੈ।
ਇਹ ਮੈਂ ਮੇਰੇ ਵਿਆਹ ਮਾ ਲੈ ਕੇ ਆਈ ਥੀ ਬੇਟਾ। ਇਹ ਉਸ ਟਾਈਮ ਪਹਿਲਾਂ ਆਪਣਾ ਦਾਜ ਜਿਹੜਾ ਕੱਢਣਾ ਬੁਣਨਾ ਹੁੰਦਾ ਸੀ, ਆਪੇ ਤਿਆਰ ਕਰਦੇ ਸੀ ਆਪਾਂ। ਇਹ ਪਿਕਚਰ ਮੈਂ ਮਸ਼ੀਨ ਤੇ ਕਢਾਈ ਸਿੱਖੀ ਸੀ ਨਾ, ਉਦੋਂ ਬਣਾਈ ਸੀ ਇਹ ਮੈਂਨੇ ਪਿਕਚਰ। ਤੇ ਇਹ ਵਾਲੀ ਪੇਂਟ ਕਰੀ ਹੋਈਆਂ ਨੇ ਤੇ ਇਹ ਵਾਲੀ ਸੀ ਖਿਡੌਣੇ ਵੇਚਣ ਵਾਲੇ ਦੀ।
ਅਰੇ ਦੂਜੀ ਪਿਕਚਰ।
ਤੇ ਇਹ ਬਹੁਤ ਸੋਹਣੀ ਲੱਗ ਰਹੀ ਤੇ ਇੱਥੇ ਆਪਾਂ ਨੇ ਰੱਖ ਦਿੱਤੀ, ਕਿਉਂਕਿ ਅੱਜ ਕੱਲ੍ਹ PVC ਲੱਗੀਆਂ ਨੇ ਕਮਰਿਆਂ ਦੇ ਵਿੱਚ, ਕਿਤੇ ਰੱਖਣ ਟੰਗਣ ਜਾਂ ਲਾਣੇ ਦੀ ਇਹਨਾਂ ਨੂੰ ਜਗ੍ਹਾ ਨਹੀਂ ਹੈਗੀ, ਇਸ ਕਰਕੇ ਆਪਾਂ ਨੇ ਬੈੱਡ ਦੇ ਵਿੱਚ ਰੱਖ ਦਿੱਤੀ। ਇਹ ਨਾ ਛੋੜ, ਛੋੜ, ਛੋੜ ਦੇ। ਤੇ ਇਹ ਮਿਲੀ ਜਿਹੜੀਆਂ ਪੁਰਾਣੀਆਂ ਯਾਦਾਂ, ਇਹ ਨੇ ਗ੍ਰੀਟਿੰਗ। ਇਹ ਕਿਹਨੇ ਦਿੱਤਾ ਸੀ? ਇਹ ਮੇਰੀ ਫੋਟੋ ਆ, ਕਿੱਥੇ ਰੋਕ ਰੱਖੀ? ਇਹ ਪਿਕਚਰ, ਇਹ ਫੋਟੋ ਹੈ ਜਿਹੜੀ, ਇਹ ਮੈਂ ਜਦੋਂ ਮੇਰੀ ਮੈਰਿਜ ਨਹੀਂ ਹੋਈ ਸੀ, ਅੰਗੇਜਮੈਂਟ ਹੋਈ ਹੋਈ ਸੀ, ਉਦੋਂ ਦੀ ਹੈ। ਮੇਰਾ ਭਤੀਜਾ ਹੈ ਜੋ ਛੋਟਾ ਸਾ ਸੀ ਉਸ ਟਾਈਮ। ਮੰਨਤ, ਇਹ ਫੋਟੋ ਨਾ ਸੋ ਪਾ, ਜਿਹੜੀ ਇਕੱਠੀ ਫੋਟੋਆਂ ਪਾ ਰੱਖੀਆਂ ਆਪਾਂ ਨੇ ਸਾਰੀਆਂ।
Happy New Year.
देखो किसने दिया था ये वाला ग्रीटिंग।
मम्मा, देखो मेरे कितने सारे वो हैं।
एक मिनट, ये देखें किसने दिया हुआ।
मॉम।
लिखा हुआ ही नहीं इस पर किसने दिया भाई, रख रखे नहीं सांभ के। Happy New Year.
Mummy.
हाँ, हाँ, रुक जा, रुक जा बेटा।
इसकी मम्मी लग रही है।
ये तेरे पापा ने दिया था, ये वाला दिया था तेरे पापा ने, इसमें ट्यूनिंग। ਇਹ ਮਿਲਿਆ ਸੀ ਮੈਨੂੰ ਇਹਨਾਂ ਦੇ ਪਾਪਾ ਵੱਲੋਂ। ਇਹ ਕਿਹੜੇ ਸਾਲ, ਕਿਹੜੇ ਉਸਕਾ ਦੇਖੀ?
ਜੋ ਬਣ ਕੇ ਆਏ ਹੋ।
ਇਹ ਹੈ ਜੀ 2013 ਵਿੱਚ। Happy New Year. ਇਹਦੇ 'ਚ ਟਿਊਨਿੰਗ ਜੀ ਆਂਦੀ ਸੀ, ਗਾਣਾ ਜਿਹਾ ਵੱਜਦਾ ਸੀ। ਤੇ ਮੈਂ ਰੱਖ ਰੱਖੀਆਂ ਸੰਜੋ ਕੇ ਆਪਣੀਆਂ ਯਾਦਾਂ ਇਹਦੇ 'ਚ ਪਾ। ਇੱਕ ਮਿੰਟ। ਇਹ ਵੈਲੈਂਟਾਈਨ ਡੇ ਤੇ ਦਿੱਤਾ ਸੀ ਇਹਨਾਂ ਨੇ, ਪਾਪਾ ਨੇ ਮੈਨੂੰ, ਜਦੋਂ ਮੇਰੀ ਮੈਰਿਜ ਨੂੰ ਸਾਲ ਹੀ ਹੋਇਆ ਸੀ ਤੇ ਜੋ ਅਗਲੇ ਸਾਲ ਆਇਆ ਸੀ ਪਹਿਲਾ ਵੈਲੈਂਟਾਈਨ ਡੇ ਮੇਰੇ ਵਿਆਹ ਤੋਂ ਬਾਅਦ, ਤੇ ਉਹਨਾਂ ਨੇ ਦਿੱਤਾ ਤੇ ਇਹ ਵੀ ਮੈਂ ਰੱਖ ਰੱਖਿਆ ਸਾਂਭ ਕੇ। ਨਾ ਮਨ ਜੋਬਨ, ਇਹ ਛੋਟਾ ਜਿਹਾ ਗ੍ਰੀਟਿੰਗ ਦਿੱਤਾ ਸੀ ਮੈਨੂੰ ਕਿਹਨੇ? ਇਹ ਮੇਰੀਆਂ ਨਣਦਾਂ ਨੇ ਦਿੱਤੇ ਸੀ ਉਸ ਟਾਈਮ। ਚਾਚਾ ਜੀ ਦੀ ਲੜਕੀ ਹੈ ਜਿਹੜੀ, ਉਹਨਾਂ ਨੇ ਦਿੱਤਾ ਸੀ ਮੈਨੂੰ। ਇੱਕ ਹੋਰ ਸੀ ਛੋਟਾ, ਇਹ ਵੀ ਮੈਨੂੰ ਚਾਚਾ ਜੀ ਦੀ ਕੁੜੀ ਨੇ ਦਿੱਤਾ ਸੀ। ਤੇ ਆਪਾਂ ਨੇ ਸਾਂਭ ਕੇ ਰੱਖ ਰੱਖੀਆਂ ਇਹ ਯਾਦਾਂ।
मम्मा, ये गाना
ਇਹ ਵੀ ਬਜੇ, ਇਹ ਤਾਂ ਖਰਾਬ ਹੋ ਗਏ ਬੇਟਾ ਇਹ।
मम्मा, ये देखो।
ਇਹ ਮੈਂ ਦਿੱਤਾ ਸੀ ਤੇਰੇ ਪਾਪਾ ਨੂੰ। ਚਲੋ, ਰੱਖੋ ਇਹ ਸਾਰੀ ਚੀਜ਼ਾਂ ਸਾਂਭ ਕੇ।
मम्मा, ये देखो।
ਇਹ ਬਾਣੀ ਕਾ ਜੈਸਪਰ ਸਕੂਲ ਮਾ ਬਾਣੀ।
मेरी भी है।
I card ਹੈ ਜੇ ਬਾਣੀ ਦਾ। ਉਸ ਟਾਈਮ ਪਹਿਲਾਂ ਨਾ ਜਦੋਂ ਆਪਾਂ ਗ੍ਰੀਟਿੰਗ ਦਿੰਦੇ ਸੀ ਤਾਂ ਉਹਦੇ 'ਚ ਸ਼ੇਰ ਵਗੈਰਾ ਲਿਖਦੇ ਸੀ ਤੇ ਉਹ ਬਹੁਤ ਵਧੀਆ ਲੱਗਦੇ ਸੀ। ਇਹਦੇ 'ਚ ਇੱਕ ਸ਼ੇਰ ਮੈਨੂੰ ਬਹੁਤ ਵਧੀਆ ਲੱਗਿਆ। खुद पर भरोसा है तो खुदा तेरे साथ है। खुद पर भरोसा है तो खुदा तेरे साथ है, अपनों पे भरोसा है तो हर दुआ तेरे साथ है। ज़िंदगी से मत हारना भाभी जी, आपकी प्यारी ननद आपके साथ है। ਕਿਤਨੇ ਪਿਆਰੇ ਪਿਆਰੇ ਸ਼ੇਰ ਲਿਖ ਰੱਖੇ ਨੇ। ਔਰ 2013 ਦੇ ਆ ਜੀ, ਮੇਰੀ ਮੈਰਿਜ ਨੂੰ 2 ਸਾਲ ਹੋ ਗਏ ਸੀ, ਇਹ ਉਦੋਂ ਦੇ ਕਾਰਡ ਨੇ। ਤੇ ਮੈਂ ਬਹੁਤ ਪਿਆਰੇ ਲੱਗ ਰਹੇ ਨੇ, ਪੜ੍ਹ ਰਹੇ ਨੇ। ਪਹਿਲਾਂ ਬਹੁਤ ਰਿਵਾਜ ਸੀ ਐਦਾਂ ਲਿਖਣੇ ਦਾ, ਤਾਂ ਇਹ ਚੀਜ਼ਾਂ ਮੈਂ ਅੱਜ ਉਸ ਟਾਈਮ 'ਚ ਚਲੀ ਗਈ ਜਦੋਂ ਆਪਾਂ ਨੂੰ ਇਹ ਚੀਜ਼ਾਂ ਮਿਲੀਆਂ ਸੀ, ਇਹ ਕਾਰਡ ਮਿਲੇ ਸੀ। ਤੇ ਇਹ ਮੈਂ ਸਾਂਭ ਕੇ ਰੱਖਾਂਗੀ, ਹੁਣ ਤੱਕ ਮੈਂ ਇਹਨਾਂ ਨੂੰ ਰੱਖ ਰੱਖ ਕੇ ਤੇ ਅੱਗੇ ਵੀ ਇਹਨਾਂ ਨੂੰ ਚੀਜ਼ਾਂ ਨੂੰ ਮੈਂ ਸਾਂਭ ਕੇ ਰੱਖਾਂਗੀ। Thank you so much ਜਿਨ੍ਹਾਂ ਨੇ ਮੈਨੂੰ ਇਹ ਦਿੱਤੇ ਸੀ ਗ੍ਰੀਟਿੰਗ ਕਾਰਡ। ਇਹ ਹੈ ਜੀ ਮੇਰੀ ਵਿਆਹ ਵਾਲੀ ਜੈਮਾਲਾ।
ਪਲੇਟ।
ਖਾਈ ਮੈਨੂੰ ਜੋਬਨ ਨਾ।
ਜੈਮਾਲਾ।
ਇਹ ਹੈ ਜੈਮਾਲਾ ਜੀ ਸਾਡੇ ਵਿਆਹ ਵਾਲੀ। ਰੰਗ ਫਿੱਟ ਗਿਆ ਨਾ ਇਸਕਾ, ਬਾਣੀ ਨੇ ਪਾ ਲਈ। ਚੱਲ ਕੱਢ ਦੇ ਇਹਨੂੰ, ਰੱਖ ਦੇ, ਰੱਖ ਦੇ ਪੁੱਤ। ਕੱਢੀਆਂ ਹੁਣ ਐਲਬਮਾਂ ਬੱਚਿਆਂ ਨੇ ਮੇਰੇ ਵਿਆਹ ਦੀਆਂ।
ਓਏ ਤੇਰੇ ਸਦਕੇ ਬਾਣੀ ਡਾਂਸ। ਧੀਰੇ ਧੀਰੇ ਬਾਂਧਨਾ, ਹੌਲੇ ਹੌਲੇ ਕਾਢਨਾ, ਹੌਲੇ ਹੌਲੇ ਕਾਢਨਾ, ਨੀਰੇ ਨੀਰੇ ਕਾਢਨਾ।
ਸ਼ਕਲਾਂ ਪਛਾਣ ਮੈਂ ਹੀ ਨਹੀਂ ਆਉਂਦੀ ਉਸ ਟਾਈਮ ਵਾਲੀਆਂ।
ਡੈਡੀ ਰੋ ਰਹਾ। ਦੇਖਣਾ, ਦੇਖੋ। ਓ ਯੋ ਦੇਖੋ, ਮੰਨਤ ਰਸਤਾ। Oh my God, ਕਿਤਨੀ ਅੱਛੀ।
He made sure that he plays up in the air. He wanted to hit six and he got six. That's the game.
ਇਹ ਦੇਖੋ, ਗੁੰਗੀ ਪੂਰਾ ਜ਼ੋਰ ਲਾ ਰਹੀ ਹੈ, ਗੁੰਗੀ ਖਬਰਾਂ ਦੇ ਸਮਝ ਲਓ ਵੀ। ਇਹ ਚੀਜ਼ ਨੂੰ ਸਮਝਾ ਰਹੀ ਹੈ ਜੋਬਨ।
थोड़ा सा ओपन स्टांस हो गया है। जब गेंद अंदर भी आती है,
ਨਵਾਂ ਹੀ ਚੱਲਿਆ ਇਹ ਵਰਲਡ ਕੱਪ ਮਾ ਨਾ।
स्टांस उनका ओपन
ਪਹਿਲਾਂ ਨਹੀਂ ਹੋਈ ਕਰਦੀ ਇਸ ਤਰ੍ਹਾਂ।
थोड़ी सी मुश्किल होती है।
ਇਹ ਬਾਰਿਸ਼ ਵਾਲਾ ਬੈਰੀ ਬਣ ਗਿਆ ਅੱਜ। ਲੋਕਾਂ ਦਾ ਇਤਨਾ ਇੰਤਜ਼ਾਰ ਕਰਿਆ ਮੈਚ ਵਾਸਤੇ।
खूबसूरती के साथ।
ਹਾਂ, ਪਰੇਸ਼ਾਨ ਕਰ ਰਿਹਾ, ਰੱਬ ਵੀ ਬਦਲੇ ਲੈ ਰਿਹਾ ਅੱਜ।
किए थे जो पहला ओवर था शाहीन शाह।
गाइस, अंबानी को थप्पड़ से लग चुका है, वो रोने वाली शक्ल में बैठी है।
ਮੰਨਤ, ਤੈਨੂੰ ਦੇ ਦੇ ਜੀ, ਉਹ ਡਿਊਟੀ ਸਾਈਡ ਵਾਲੇ ਦੇ ਕਿੰਨੀ ਸੋਹਣੀ ਖਬਰਾਂ ਦੇ ਰਹੀ ਆ ਉਹ।
बल्लेबाजी को देखते
ਕਿਸ ਤਰ੍ਹਾਂ ਕਰੇਗੀ?
और ये जो छक्का था वो 22 मीटर की ऊंचाई पर था और 75 मीटर दूर जाकर के
ਚੱਲ ਬਈ, ਦੇਖਾਂ ਮੀਂਹ ਕਦ ਹਟੇਗਾ।
अपने अंदाज में खेलते हैं जब भी ये।
ਰੋਟੀ ਖਾ ਲਓ ਇੰਨਾ ਫਟਾਫਟ। ਪਾਕਿਸਤਾਨ ਇੰਡੀਆ ਦਾ ਮੈਚ ਆਪਾਂ ਨੇ ਪੂਰਾ ਵੇਖਿਆ 1:30 ਵਜੇ ਤੱਕ ਤੇ ਆਪਣਾ ਇੰਡੀਆ ਜਿੱਤਿਆ ਤੇ ਮੈਚ ਬਹੁਤ ਹੀ ਇੰਟਰਸਟਿੰਗ ਸੀ। ਐਵੇਂ ਲੱਗ ਰਿਹਾ ਜਿਵੇਂ ਅੱਜ ਪਾਕਿਸਤਾਨ ਜਿੱਤੂਗਾ, ਪਰ ਐਂਡ 'ਚ ਕੁਝ ਨਹੀਂ ਕਹਿ ਸਕਦੇ, ਹਾਰ ਜਿੱਤ ਕਿਹਦੀ ਹੋ ਸਕਦੀ ਹੈ। ਤੇ ਆਪਣਾ ਮੈਚ ਆਪਾਂ ਜਿੱਤੇ ਤੇ ਬਹੁਤ ਖੁਸ਼ੀ ਹੋਈ। ਤੇ ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ।